ਜਲੰਧਰ ਪਠਾਨਕੋਟ ਹਾਈਵੇ ਤੇ ਪਿੰਡ ਇਮਾ ਮੰਗਟ ਨੇੜੇ ਸੰਗਣੀ ਧੁੰਦ ਕਰਕੇ ਵੱਡਾ ਹਾ사 ਵਾਪਰ ਗਿਆ ਸੀ ਬੁੱਧਵਾਰ ਸਵੇਰੇ ਪੰਜਾਬ ਪੁਲਿਸ ਦੀ ਬੱਸ ਇੱਕ ਟਰੱਕ ਨਾਲ ਟੱਕਰ ਹੋ ਗਈ ਪੰਜਾਬ ਪੁਲਿਸ ਦੀ ਬੱਸ ਜੋ ਕਿ ਜਲੰਧਰ ਪੀਪੀ ਤੋਂ ਗੁਰਦਾਸਪੁਰ ਨੂੰ ਆ ਰਹੀ ਸੀ ਇਸ ਹਾਦਸੇ ਵਿੱਚ ਪੀਪੀ ਦੇ ਚਾਰ ਜਵਾਨਾਂ ਦੀ ਮੌਤ ਹੋਈ ਸੀ ਜਿਨ੍ਹਾਂ ਵਿੱਚ ਦੋ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਤ ਹਨ ਇੱਕ ਬੱਸ ਦਾ ਚਾਲਕ ਗੁਰਪ੍ਰੀਤ ਸਿੰਘ ਗੋਫੀ ਜੋ ਪਿੰਡ ਅਮੀਰਪੁਰ ਦਾ ਰਹਿਣ ਵਾਲਾ ਸੀ ਅਤੇ ਦੂਸਰੀ ਮਹਿਲਾ ਕਾਂਸਟੇਬਲ ਸਾਲੂ ਰਾਣਾ ਜੋ ਕਿ ਪਿੰਡ ਬੋਲੋਵਾਲ ਦੀ ਰਹਿਣ ਵਾਲੀ ਸੀ ਦੋਵਾਂ ਦੇ ਪਿੰਡਾਂ ਅਤੇ ਪਰਿਵਾਰਾਂ ਵਿੱਚ ਗਮਗੀਨ ਮਾਹੌਲ ਹੈ ਦੋਵਾਂ ਦਾ ਅੱਜ ਸਰਕਾਰੀ ਸਨਮਾਨ ਨਾਲ ਅੰਤਮ ਸੰਸਕਾਰ ਕੀਤਾ ਗਿਆ ਹੈ ਬਿਊਰੋ ਰਿਪੋਰਟ ਅਲਪਜਾਬ ਨਿਊਜ਼ सवेरे नहीं नहीं पता चला सर कि ऐसे एस ऐसे मतलब तो मुलाजिम की गाड़ी एक्सीडेंट हो गया तो फिर घर वाले चल गए तो वहां मतलब कंफर्म नहीं था कि वहां जा पता चला कि कुड़ी भी डेथ हो गई है तो आगे देख रहे हो आप लोग आ गए हैं तो डेड बॉडी आ गई है और बाकी अब कब थी ये। कब ये नौकरी साल हो गए सर वो कुीनों तो ड्यूटी करके ही घर आ रही थी कहाँ पर ये पता जलंधर बता रहे थे ठीक है तो वापसी घर आ रहे थे सारे मुलाजिम सारे इकट्ठे थे तो फैमिली में कौन कौन फैमिली में जी एक ब्रदर है सिस्टर है तो डैडी मम्मी है देखो तो जो, जो सरकार जो भी करेगी अपने हिसाब से जो भी जो उनकी बहन भाई को जो भी नौकरी मिले दिया जाए और बाकी जो सरकार करेगी बाकी उनको जो हमारी कुड़ी चल गई है बाकी जो सरकार करेगी उनको पड़ी ਬਾਕੀ ਸੰਸਕਾਰ ਤਾਂ ਵੀ ਦੇਖੋ ਵੀ ਆ ਰਹੇ ਰਿਸ਼ਤੇਦਾਰ ਵੀ ਫੋ ਅਸੀਂ ਕਹਿ ਨਹੀਂ ਸਕਦੇ ਇਸ ਬਾਰੇ ਵਿੱਚ ਅੱਜ ਇਹ ਵੀ ਕੋਈ ਲਫ਼ਜ਼ ਨਹੀਂ ਇਸ ਦੁੱਖ ਨੂੰ ਲਫ਼ਜ਼ਾਂ ਦੇ ਜ਼ਾਹਰ ਨਹੀਂ ਕੀਤਾ ਜਾ ਸਕਦਾ ਬਹੁਤ ਵੱਡਾ ਦੁਖਾਂਤ ਆ ਔਰ ਮੈਂ ਨਹੀਂ ਸਮਝਦਾ ਵੀ ਇੰਨੀ ਵੱਡੀ ਦੁਖਾਂਤ ਦੀ ਭਮਾਈ ਕਿਵੇਂ ਹੋਊਗੀ ਸਰਦਾਰ ਬਤਨ ਸਿੰਘ ਹਣੀ ਸਾਡੇ ਬੜੇ ਪੁਰਾਣੇ ਸਾਥੀ ਸੀ ਉਹਨਾਂ ਦੀ ਇਹ ਦੋਤਾ ਸੀਗਾ ਬੇਟੀ ਉਹਨਾਂ ਕੋਲ ਇੱਥੇ ਰਹਿੰਦੀ ਸੀ ਔਰ ਜੁੜੀ ਦੇਖਿਆ ਦਾ ਬੱਚਾ 1 ਸਾਲ ਦਾ ਉਹਦਾ ਜੋ ਜਨਮ ਦੇਣਾ ਔਰ ਐਡੀ ਵੱਡੀ ਟਰੈਜੇਡੀ ਵੀ ਬੱਚਿਆਂ ਨੇ ਅਜੋਨੇ ਸ਼ਾਵਾ ਨਾਲ ਇਹ ਨੂੰ ਮੁਬਾਰਕ ਦੇਣੀ ਸੀ ਅਜੋ ਉਹ ਆਪਣੇ ਬਰਥਡੇ ਵਾਲੇ ਦਿਨ ਆਪਣੇ ਬਾਪ ਦੀ ਅਗਦੀ ਨੂੰ ਮੈਨੂੰ ਸਮਝ ਨਹੀਂ ਲੱਗਦੀ ਕੋਈ ਲਫਜ਼ ਨਹੀਂ ਪਾਜੀ ਰਮੇਸ਼ਵਰ ਕਿਰਪਾ ਕਰੇ ਇਹ ਗੁਰਪ੍ਰੀਤ ਨਾਲ ਅਸੀਂ ਇਕੱਠੇ ਸਾਂ ਦੁਪਹਿਰੇ ਰੋਟੀ ਇਕੱਠਿਆਂ ਖਾਧੀ ਆ ਫਿਰ ਉਸ ਤੋਂ ਬਾਅਦ ਇਹ ਚਲੇ ਗਿਆ ਪਤਾ ਨਹੀਂ ਸੀ ਵੀ ਅਗਲੇ ਦਿਨ ਇਹੋ ਜੀ ਖਬਰ ਆਉਣੀ ਆ ਮੇਰੀ ਇਹ ਹੋਈ ਆ ਵੀ ਇਹ ਡਿਊਟੀ ਤੇ ਗਿਆ ਇਹਦੀ ਕੋਈ ਪਰਮਾਈ ਨਹੀਂ ਹੋ ਸਕਦੀ ਨਾ ਹੀ ਕੋਈ ਐਸੀ ਚੀਜ਼ ਆ ਜੋ ਇਸ ਇਹਦੀ ਪੂਰਾ ਕਰ ਸਕੇ ਪਰ ਸਰਕਾਰ ਔਰ ਸਮਾਜ ਪਰਿਵਾਰ ਨੂੰ ਸੰਭਾਲੇ ਮੇਰੀ ਇਹ ਹੋਈ ਗੁਜ਼ਾਰਿਸ਼ ਤੇ ਬੇਨਤੀ